ਇਹਨਾਂ ਨੇ ਸਾਰੇ ਜਿਹੜੇ ਪੰਜਾਬ ਦੀਆਂ ਜੋ ਲੱਗਦਾ ਹਾਈ ਕਮਾਂਡ ਦੀ ਜੋ ਗੱਲ ਸੁਣਦੇ ਆ, ਤਾਂ ਸਾਰੇ ਪੰਜਾਬ ਦੀਆਂ ਇਕੱਠੀਆਂ ਹੀ ਟਿਕਟਾਂ ਐਲਾਨ ਕਰਨੀਆਂ ਨੇ, ਕਿਉਂਕਿ ਜੇਕਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਆਉਂਦੇ ਨੇ ਤਾਂ ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਘੱਟੋ ਘੱਟ ਉਹ ਦੋ ਲੱਖ ਤੋਂ ਪਾਰ ਵੋਟਾਂ ਦੇ ਨਾਲ ਲੀਡ ਨਾਲ ਜਿੱਤਣਗੇ। ਤੁਸੀਂ ਆਪਾਂ ਕਿਸਾਨ ਯੂਨੀਅਨ ਦਾ ਦੇਖ ਲਓ, ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਸੀਂ ਅੰਮ੍ਰਿਤਪਾਲ ਵਾਲਾ ਕੇਸ ਦੇਖ ਲਓ, ਉਹਦੇ ਵਿੱਚ ਵੀ ਹਾਂ ਦਾ ਨਾਰਾ ਮਾਰਿਆ, ਜਾ ਕੇ ਲੜਾਈ ਲੜੀ ਹੈ, ਐਨ ਐਸ ਏ ਦੇ ਵਰਖਲਾਫ ਲੜਾਈ ਲੜੀ ਹੈ। ਕਿਸਾਨ ਨੌਜਵਾਨ ਯੂਥ ਜਿਹੜਾ ਸੀਗਾ ਉਹਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਮਾਰਿਆ। ਮੈਂ ਤਾਂ ਇਹ ਕਹਿੰਦਾ ਵੀ ਬੀਜੇਪੀ ਨੂੰ ਬਿਲਕੁਲ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ।
ਪਟਿਆਲਾ ਸੀਟ ਦੀ ਗੱਲ ਕਰਾਂਗੇ, ਧਰਮਵੀਰ ਗਾਂਧੀ ਸ਼ਾਮਲ ਹੋਏ ਨੇ ਕਾਂਗਰਸ 'ਚ, ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਪਾਰਟੀ ਲੈ ਕੇ ਆਈ ਆ। ਹੁਣ ਇਹ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਉਮੀਦਵਾਰ ਵੀ ਪਟਿਆਲਾ ਤੋਂ ਹੀ ਹੋਣਗੇ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਚੋਣਾਂ ਦਾ ਬਿਗਲ ਵੱਜਿਆ ਹੋਇਆ, ਯਾਨੀ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਸੋ ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਵੀ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਗਈ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵੀ ਪਹਿਲਾਂ ਆਪਣੀ ਲਿਸਟ ਜਾਰੀ ਕਰਤੀ ਸੀ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਅਸੀਂ ਚੌਦਾਂ ਪੰਦਰਾਂ ਅਪ੍ਰੈਲ ਤੱਕ ਆਪਣੀਆਂ ਦੋ ਸੀਟਾਂ ਤੇ, ਜਲੰਧਰ ਸੀਟ ਕਿਉਂਕਿ ਉੱਥੇ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ 'ਚ ਸ਼ਾਮਲ ਹੋ ਗਏ ਜਦ ਕਿ ਟਿਕਟ ਆਮ ਆਦਮੀ ਪਾਰਟੀ ਨੇ ਦਿੱਤੀ ਸੀ। ਉਸ ਤੋਂ ਬਾਅਦ ਹੁਣ ਇੱਕ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਕਿ ਕਾਂਗਰਸ ਪਾਰਟੀ ਵੀ ਆਪਣੀ ਲਿਸਟ ਜਾਰੀ ਕਰਨ ਜਾ ਰਹੀ ਆ। ਪੰਜਾਬ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਜਿਹੜਾ ਐਲਾਨ ਆ ਉਹ ਜਲਦ ਹੀ ਹੋਵੇਗਾ। ਸੋ ਇਹ ਦੇਖਣਾ ਹੋਵੇਗਾ ਕਿ ਪਹਿਲੀ ਲਿਸਟ ਜਾਰੀ ਕਰਦੇ ਨੇ ਉਹ 'ਚ ਤੇਰਾਂ ਦੇ ਤੇਰਾਂ ਉਮੀਦਵਾਰ ਆਉਂਦੇ ਨੇ ਜਾਂ ਪੰਜ ਉਮੀਦਵਾਰ ਆਉਂਦੇ ਨੇ, ਸੱਤ ਉਮੀਦਵਾਰ ਆਉਂਦੇ ਨੇ, ਉਹ ਦੇਖਣਾ ਹੋਵੇਗਾ। ਪਰ ਕਾਂਗਰਸ ਪਾਰਟੀ ਦੀ ਜਿਹੜੀ ਪਹਿਲੀ ਲਿਸਟ ਆ ਉਹ ਜਲਦ ਹੀ ਆ ਰਹੀ ਆ। ਦੇਖਣਾ ਹੋਵੇਗਾ ਕਿ ਕਿਹੜੀਆਂ ਸੀਟਾਂ ਤੋਂ ਕਿਹੜੇ ਉਮੀਦਵਾਰ ਕਾਂਗਰਸ ਪਾਰਟੀ ਲੈ ਕੇ ਆ ਰਹੀ ਆ। ਬਹੁਤ ਸੂਝ-ਬੂਝ ਨਾਲ ਆਪਣੇ ਉਮੀਦਵਾਰ ਲੈ ਕੇ ਆ ਰਹੀ ਆ, ਜਾਣੀ ਕਿ ਇੰਡੀਆ ਗੱਠਜੋੜਾ ਉਹ ਵੀ ਬਹੁਤ ਸੋਚ ਰਿਹਾ ਕਿ ਕਿਤੇ ਕੋਈ ਵੀ ਕੈਂਡੀਡੇਟ ਹਲਕਾ ਨਾ ਦਿੱਤਾ ਜਾਵੇ। ਸੋ ਗੱਲਬਾਤ ਕਰਨ ਲਈ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਚੇਅਰਮੈਨ ਨੇ ਵਰਿੰਦਰ ਪੰਨਵਾ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਪੰਨਵਾ ਸਾਹਿਬ, ਜਲਦ ਹੀ ਸਾਹਮਣੇ ਆ ਰਹੀ ਹੈ ਗੱਲਬਾਤ ਕਿ ਕਾਂਗਰਸ ਪਾਰਟੀ ਦੀ ਪਹਿਲੀ ਲਿਸਟ ਆ ਰਹੀ ਹੈ ਜੀ, ਬਹੁਤ ਸੂਝ-ਬੂਝ ਨਾਲ ਆਪਣੇ ਉਮੀਦਵਾਰ ਮੈਦਾਨ 'ਚ ਲਿਆ ਰਹੇ ਨੇ। ਕੀ ਲੱਗਦਾ ਤੁਹਾਨੂੰ ਕਿਵੇਂ ਦਾ ਰਹਿਣ ਵਾਲਾ ਸੰਗਰੂਰ ਪਟਿਆਲਾ ਸੀਟ ਦੀ ਵੀ ਗੱਲ ਕਰਾਂਗੇ, ਕਿਵੇਂ ਦਾ ਲੱਗਦਾ ਕਿ ਬਹੁਤ ਸੂਝ-ਬੂਝ ਨਾਲ ਚੱਲ ਰਿਹਾ ਇਸ ਵਾਰ ਕੰਮ?
ਦੇਖੋ ਜੀ, ਬਹੁਤ ਜ਼ਿਆਦਾ ਸੂਝ-ਬੂਝ ਨਾਲ ਚੱਲ ਰਿਹਾ ਹੈ। ਇਸ ਵਾਰੀ ਕਿਸੇ ਦੀਆਂ ਸਿਫਾਰਸ਼ਾਂ ਪਹਿਲਾਂ ਜਿਵੇਂ ਉਹੀ ਕਰ ਦਿੰਦੇ ਵੀ ਠੀਕ ਹੈ ਮੇਰਾ ਬੰਦਾ ਇਹਦੀ ਸਿਫਾਰਸ਼ ਕਰ ਦਈਏ, ਪਰ ਇਸ ਵਾਰ ਪੂਰੇ ਸਰਵੇ ਦੇ ਨਾਲ ਪੂਰੇ ਸਰਵੇ ਦੇ ਨਾਲ ਟਿਕਟਾਂ ਅਲਾਟ ਕੀਤੀਆਂ ਜਾਣਗੀਆਂ ਤੇ ਬਹੁਤ ਜਲਦੀ ਹੈ ਜਿਹੜੀ ਚੌਦਾਂ ਪੰਦਰਾਂ ਤਰੀਕ ਦੇ ਦਰਮਿਆਨ ਇਹਨਾਂ ਨੇ ਸਾਰੇ ਜਿਹੜੇ ਪੰਜਾਬ ਦੀਆਂ ਜੋ ਲੱਗਦਾ ਹਾਈ ਕਮਾਂਡ ਦੀ ਜੋ ਗੱਲ ਸੁਣਦੇ ਆ, ਤਾਂ ਸਾਰੇ ਪੰਜਾਬ ਦੀਆਂ ਇਕੱਠੀਆਂ ਹੀ ਟਿਕਟਾਂ ਐਲਾਨ ਕਰਨੀਆਂ ਨੇ।
ਠੀਕ ਹੈ।
ਤੇ ਤੁਸੀਂ ਇਹ ਦੇਖੋਗੇ ਵੀ ਜਦੋਂ ਟਿਕਟਾਂ ਐਲਾਨ ਹੋ ਗਈਆਂ, ਤੁਸੀਂ ਜਿਹੜੇ ਆਪਣੇ ਕੈਂਡੀਡੇਟ ਆਉਣਗੇ, ਤੁਸੀਂ ਸਾਰੇ ਦੇਖੋਗੇ ਵੀ ਯਾਰ ਸਾਰੇ ਕੈਂਡੀਡੇਟ ਬੜੇ ਟੌਪ ਦੇ ਕੈਂਡੀਡੇਟ ਨੇ ਤੇ ਵੱਡੀ ਪੱਧਰ ਤੇ ਸਾਰੇ ਕੈਂਡੀਡੇਟ ਜਿੱਤਣਗੇ।
ਠੀਕ ਹੈ। ਕੀ ਲੱਗਦਾ ਤੁਹਾਨੂੰ ਵੀ ਜਿਵੇਂ ਸੂਝ-ਬੂਝ ਨਾਲ ਉਮੀਦਵਾਰ ਐਲਾਨੇ ਜਾਣਗੇ, ਕੈਂਡੀਡੇਟ ਲਿਆਂਦੇ ਜਾਣਗੇ, ਵੀ ਇੰਨੇ ਦਮਦਾਰ ਹੋਣਗੇ ਵੀ ਵੋਟਾਂ ਉਹਨਾਂ ਨੂੰ ਪੈਣੀਆਂ ਹੀ ਪੈਣੀਆਂ ਨੇ ਤੇ ਜਿੱਤ ਵੱਲ ਜਾਣਗੇ?
ਦੇਖੋ ਜੀ, ਇਹ ਤਾਂ ਗੱਲ ਬਿਲਕੁਲ ਇਸ ਵਾਰ ਪੱਕੀ ਹੈ, ਕਿਉਂਕਿ ਕਾਂਗਰਸ ਪਾਰਟੀ ਕੋਈ ਵੀ ਇਸ ਵਾਰੀ ਰਿਸਕ ਨਹੀਂ ਲੈਣਾ ਚਾਹੁੰਦੀ। ਸਿਰਫ ਉਹ ਇਹ ਦੇਖਦੀ ਹੈ ਵੀ ਲੋਕਾਂ ਦੇ ਵਿੱਚ ਕਿਹੜਾ ਲੀਡਰ ਹਰਮਨ ਪਿਆਰਾ ਤੇ ਕਿਹੜਾ ਲੀਡਰ ਲੋਕਾਂ ਦੇ ਨਾਲ ਖੜਦਾ ਹੈ, ਉਸੇ ਹੀ ਲੀਡਰ ਨੂੰ ਅਸੀਂ ਟਿਕਟਾਂ ਦੇਣੀਆਂ ਨੇ।
ਠੀਕ ਹੈ, ਬਿਲਕੁਲ। ਸੰਗਰੂਰ ਦੀ ਗੱਲ ਕਰਾਂਗੇ, ਸੰਗਰੂਰ ਹੌਟ ਸੀਟ ਆ ਪੂਰੀ। ਸੀਐਮ ਭਗਵੰਤ ਮਾਨ ਇੱਥੋਂ ਮੈਂਬਰ ਪਾਰਲੀਮੈਂਟ ਦੋ ਵਾਰ ਰਹੇ ਨੇ ਜੀ, ਉਸ ਤੋਂ ਬਾਅਦ ਚਲੋ ਮੁੱਖ ਮੰਤਰੀ ਬਣੇ। ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀਆਂ ਚਰਚਾਵਾਂ ਨੇ, ਵਿਜੇਂਦਰ ਸਿੰਗਲਾ ਦੀਆਂ ਚਰਚਾਵਾਂ ਨੇ, ਤੇ ਪਹਿਲਾਂ ਗੋਲਡੀ, ਸੋ ਗੋਲਡੀ ਜਿਹੜੇ ਧੂਰੀ ਤੋਂ ਐਮਐਲਏ ਵੀ ਰਹੇ ਨੇ, ਉਹ ਪਿਛਲੀਆਂ ਜਿਮਨੀ ਚੋਣ ਹੋਈ ਉਦੋਂ ਲੜੇ, ਕੀ ਲੱਗਦਾ ਹੁਣ, ਕਿਉਂਕਿ ਵੱਡਾ ਸਸਪੈਂਸ ਆ ਕਿ ਕਿਹਨਾਂ ਨੂੰ ਟਿਕਟ ਮਿਲ ਸਕਦੀ ਹੈ?
ਦੇਖੋ ਜੀ, ਪਾਰਟੀ ਕਰ ਤਾਂ ਬੜੇ ਸੂਝ-ਬੂਝ ਨਾਲ ਰਹੀ ਹੈ, ਪਰ ਜੋ ਅਸੀਂ ਨਿਚਲਾ ਜਿਹੜਾ ਗਰਾਊਂਡ ਅਸੀਂ ਦੇਖਦੇ ਹਾਂ, ਜਿਵੇਂ ਲੋਕਾਂ ਨਾਲ ਗੱਲ ਹੁੰਦੀ ਹੈ, ਤਾਂ ਉਹਦੇ ਵਿੱਚ ਇਹ ਹੈ ਵੀ ਸੁਖਪਾਲ ਸਿੰਘ ਖਹਿਰੇ ਦੀ ਆਵਾਜ਼ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਕਿਉਂਕਿ ਜੇਕਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਆਉਂਦੇ ਨੇ ਤਾਂ ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਘੱਟੋ ਘੱਟ ਉਹ ਦੋ ਲੱਖ ਤੋਂ ਪਾਰ ਵੋਟਾਂ ਦੇ ਨਾਲ ਲੀਡ ਨਾਲ ਜਿੱਤਣਗੇ, ਕਿਉਂਕਿ ਸਾਰਾ ਹੀ ਸੰਗਰੂਰ ਉਹ ਕਿਸੇ ਵੀ ਮਤਲਬ ਧਰਮ ਦੀ ਰਾਜਨੀਤੀ ਨਹੀਂ ਉਹਨਾਂ ਨੇ ਕੀਤੀ, ਉਹ ਸਾਰੇ ਧਰਮਾਂ ਦੀ ਕੀਤੀ। ਤੁਸੀਂ ਆਪਾਂ ਕਿਸਾਨ ਯੂਨੀਅਨ ਦਾ ਦੇਖ ਲਓ, ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਸੀਂ ਅੰਮ੍ਰਿਤਪਾਲ ਵਾਲਾ ਕੇਸ ਦੇਖ ਲਓ, ਉਹਦੇ ਵਿੱਚ ਵੀ ਹਾਂ ਦਾ ਨਾਰਾ ਮਾਰਿਆ, ਜਾ ਕੇ ਲੜਾਈ ਲੜੀ ਹੈ, ਐਨ ਐਸ ਏ ਦੇ ਵਰਖਲਾਫ ਲੜਾਈ ਲੜੀ ਹੈ, ਤੇ ਹਰ ਇੱਕ ਵਿਅਕਤੀ ਦੇ ਹੱਕ ਦੇ ਵਿੱਚ ਜਾ ਕੇ ਖੜ੍ਹ ਕੇ ਉਹਨਾਂ ਨੇ ਲੜਾਈਆਂ ਲੜੀਆਂ ਨੇ। ਪਰ ਜੋ ਹਾਲਾਤ ਤੁਸੀਂ ਦੇਖੋਗੇ ਵੀ ਆਉਣ ਵਾਲੇ ਟਾਈਮ 'ਚ ਜੋ ਹਾਲਾਤ ਬਣਨਗੇ ਨਾ, ਵੀ ਪੂਰਾ ਜਿਹੜਾ ਜ਼ਿਲ੍ਹਾ ਸੰਗਰੂਰ ਹੈ ਉਹ ਸਾਰਾ ਹੀ ਸੁਖਪਾਲ ਖਹਿਰੇ ਵੱਲ ਉਲਟ ਜਾਣਾ।
ਬਿਲਕੁਲ। ਵੈਸੇ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਕਿ ਕੈਂਡੀਡੇਟ ਵਿਜੇਂਦਰ ਸਿੰਗਲਾ ਵੀ ਬਹੁਤ ਸਟਰੋਂਗ ਰਹਿਣ ਵਾਲੇ ਨੇ, ਜੇਕਰ ਆਉਂਦੇ ਨੇ, ਜੇਕਰ ਗੱਲਬਾਤ ਹੁੰਦੀ ਆ, ਕਿਉਂਕਿ ਚਰਚਾਵਾਂ ਨੇ, ਇੱਕ ਚਰਚਾਵਾਂ ਬਣਦੀਆਂ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਵਿਜੇਂਦਰ ਸਿੰਗਲਾ ਆਉਣੇ ਚਾਹੀਦੇ ਨੇ ਜੀ, ਐ ਚਰਚਾਵਾਂ ਦੋਨੇ ਪਾਸੇ ਦੀਆਂ ਚੱਲ ਰਹੀਆਂ।
ਪਰ ਦੇਖੋ ਜੀ, ਮੈਂ ਕਾਂਗਰਸੀ ਹੋਣ ਦੇ ਨਾਤੇ ਜਾਂ ਨਿਚਲੇ ਪੱਧਰ ਦੇ ਅਸੀਂ ਲੋਕ ਹਾਂ, ਜਿਵੇਂ ਆਪਾਂ ਦੇਖਦੇ ਹਾਂ ਆਪਾਂ ਲੋਕਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਹੈ ਨਾ। ਪਰ ਜੇਕਰ ਅੱਜ ਗੱਲ ਕਰੀਏ ਤਾਂ ਗੱਲ ਕਰੀਏ ਤਾਂ ਉਹ ਸੁਖਪਾਲ ਸਿੰਘ ਖਹਿਰਾ ਇੱਕ ਨੰਬਰ ਤੇ ਹੈ ਜੀ।
ਠੀਕ ਹੈ, ਬਿਲਕੁਲ। ਦਲਵੀਰ ਗੋਲਡੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਦਲਵੀਰ ਗੋਲਡੀ ਔਖੇ ਸਮੇਂ 'ਚ ਉਹ ਵੀ ਸੋਚਦੇ ਹੋਣਗੇ ਕਿ ਜਦੋਂ ਔਖਾ ਸਮਾਂ ਸੀ ਤਾਂ ਸਾਨੂੰ ਪਾਰਟੀ ਨੇ ਲੜਾਇਆ ਤੇ ਹੁਣ ਸਾਨੂੰ ਟਿਕਟ ਨਹੀਂ ਦਿੱਤੀ, ਇਹ ਵੀ ਉਹਨਾਂ ਦੇ ਜ਼ਿਹਨ 'ਚ ਹੋਣਾ।
ਨਹੀਂ, ਇਹ ਗੱਲ ਹੋ ਸਕਦੀ ਹੈ, ਪਰ ਮੈਂ ਤਾਂ ਇਹ ਗੱਲ ਕਹੂੰਗਾ ਦਲਵੀਰ ਗੋਲਡੀ ਵੀ ਵਧੀਆ ਕੈਂਡੀਡੇਟ ਹੈ, ਨੌਜਵਾਨ ਮੁੰਡਾ ਹੈ, ਯੂਨੀਵਰਸਿਟੀ ਦੇ ਵਿੱਚੋਂ ਮਤਲਬ ਨਿਕਲਿਆ ਹੈ ਯੂਥ, ਮਤਲਬ ਇਹ ਹੈ ਵੀ ਉਹ ਵੀ ਵਧੀਆ ਕੈਂਡੀਡੇਟ ਹੈ, ਇਹ ਨਹੀਂ ਮੈਂ ਕਹਿ ਰਿਹਾ ਵੀ ਮਾੜਾ ਕੈਂਡੀਡੇਟ ਹੈ।
ਠੀਕ ਹੈ,
ਪਰ ਜਿਹੜਾ ਦਲਵੀਰ ਗੋਲਡੀ ਦਾ ਸੁਖਪਾਲ ਸਿੰਘ ਖਹਿਰਾ ਤੋਂ ਦੂਜਾ ਨੰਬਰ ਆਉਂਦਾ ਜੇ ਆਪਾਂ ਲੋਕਾਂ 'ਚ ਗੱਲ ਕਰੀਏ, ਤੇ ਇਸ ਕਰਕੇ ਵੀ ਪਾਰਟੀ ਰਿਸਕ ਵੀ ਕਿਉਂ ਲਵੇ ਵੀ ਦੂਜੇ ਆਪਾਂ ਪਹਿਲੇ ਨੰਬਰ ਵਾਲੇ ਨੂੰ ਟਿਕਟ ਦਈਏ।
ਠੀਕ ਹੈ, ਠੀਕ ਹੈ, ਬਿਲਕੁਲ। ਜਾਣੀ ਕਿ ਕੱਦ ਦੀ ਗੱਲ ਆ ਵੀ ਜਿਵੇਂ ਕੱਦ ਦੇਖੀ ਆਪਾਂ ਵੀ ਇਹ ਕੈਂਡੀਡੇਟ ਆਪਣਾ ਸਟਰੋਂਗ ਹੋਊਗਾ ਜੀ, ਉਸ ਤਰੀਕੇ ਨਾਲ ਚੱਲ ਰਹੀ ਹੈ ਗੱਲਬਾਤ।
ਕੱਦ ਦੀ ਗੱਲ ਵੀ ਹੈ ਜੀ, ਪਰ ਮੈਂ ਜੋ ਆਪਦੇ ਤਜਰਬੇ ਦੇ ਵਿੱਚ ਦੇਖਿਆ ਹੈ ਵੀ ਜਿਹੜਾ ਬੰਦਾ ਚਾਹੇ ਕੋਈ ਵੀ ਹੈ, ਜਿਹੜਾ ਬੰਦਾ ਜਿਹੜੀ ਵੀ ਪਾਰਟੀ ਦਾ ਲੀਡਰ ਵਰਕਰਾਂ ਨਾਲ ਜਾਂ ਲੋਕਾਂ ਨਾਲ ਖੜਦਾ ਹੈ ਤਾਂ ਹਮੇਸ਼ਾ ਹੀ ਲੋਕ ਉਹਨੂੰ ਡਿੱਗਣ ਨਹੀਂ ਦਿੰਦੇ, ਲੋਕ ਐ ਚਾੜ੍ਹ ਦੇਣਗੇ ਉੱਪਰ।
ਠੀਕ ਹੈ, ਠੀਕ ਹੈ। ਜਾਣੀ ਕਿ ਚਾਹੇ ਪੂਰੇ ਪੰਜਾਬ ਚੋਂ ਜਿਹੜੀ ਮਰਜ਼ੀ ਸੀਟ ਤੋਂ ਲੜੇ, ਜਿਵੇਂ ਸੁਖਪਾਲ ਸਿੰਘ ਖਹਿਰਾ ਦੀ ਤੁਸੀਂ ਕੱਦ ਦੀ ਗੱਲ ਕਰਦੇ ਹੋ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਤੋਂ ਜਿੱਥੇ ਮਰਜ਼ੀ ਲੜ ਲਏ ਤਾਂ ਉਹਦਾ ਉੱਥੇ ਇੱਕ ਚਿਹਰਾ ਬਣਿਆ ਹੋਇਆ।
ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਜਿੱਥੇ ਮਰਜ਼ੀ ਲੜੇ ਤਾਂ ਉੱਥੇ ਜਿੱਤ ਪ੍ਰਾਪਤ ਕਰਨਗੇ। ਉਹ ਚਿਹਰਾ ਹੀ ਐਸਾ ਹੈ ਲੋਕਾਂ ਦੀ।
ਠੀਕ ਹੈ,
ਹਰ ਇੱਕ ਪੰਜਾਬ ਦਾ ਤੁਸੀਂ ਦੇਖੋ ਵੀ ਜੇਲ੍ਹਾਂ ਵੀ ਕੱਟੀਆਂ, ਜੇਲ੍ਹਾਂ ਕੱਟ ਕੇ ਉਸ ਤੋਂ ਬਾਅਦ ਉਹ ਬਾਹਰ ਆ ਕੇ ਉਹਨਾਂ ਨੇ ਫੇਰ ਲੋਕਾਂ ਦੇ ਨਾਲ ਖੜਨਾ, ਕਿੱਡੀ ਵੱਡੀ ਗੱਲ ਹੈ ਵੀ ਜੇਲ੍ਹ ਕੱਟਣ ਤੋਂ ਉਪਰੰਤ, ਪਰਚੇ ਹੋਣ ਤੋਂ ਉਪਰੰਤ ਵੀ ਸੁਖਪਾਲ ਸਿੰਘ ਖਹਿਰਾ ਲੋਕਾਂ ਨਾਲ ਖੜਿਆ, ਵੀ ਲੋਕਾਂ ਨਾਲ ਖੜਿਆ, ਫਿਰ ਲੋਕ ਉਸ ਬੰਦੇ ਨੂੰ ਡਿੱਗਣ ਨਹੀਂ ਦਿੰਦੇ ਜੀ।
ਠੀਕ ਹੈ ਠੀਕ ਹੈ, ਬਿਲਕੁਲ।
ਇਹ ਗੱਲ ਕਲੀਅਰ ਹੈ।
ਇੱਕ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਆ ਕਿ ਟੱਕਰ ਸੰਗਰੂਰ ਦੀ ਬਹੁਤ ਤਕੜੀ ਰਹਿਣ ਵਾਲੀ ਆ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਮਨੀ ਚੋਣ ਜਿੱਤੇ, ਹੁਣ ਵੀ ਮੈਦਾਨ 'ਚ ਆ ਚੁੱਕੇ ਨੇ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ, ਪਰਮਿੰਦਰ ਢੀਂਡਸਾ ਆ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਵੀ ਚਰਚਾਵਾਂ ਹੋ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਟੱਕਰ ਕਿਵੇਂ ਦੀ ਰਹਿਣ ਵਾਲੀ ਆ? ਕਿਉਂਕਿ ਜ਼ਬਰਦਸਤ ਪਾਰਟੀਆਂ, ਚਾਰੇ ਪਾਰਟੀਆਂ ਜ਼ਬਰਦਸਤ ਨੇ, ਬੀਜੇਪੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ। ਫਿਰ ਕੀ ਲੱਗਦਾ ਤੁਹਾਨੂੰ, ਤਿਲਕਣਬਾਜੀ ਹੋਊ ਜਾਂ ਕੀ ਰਹਿਣ ਵਾਲਾ?
ਬਾਈ ਜੀ, ਮੈਂ ਇੱਕ ਸੁਨੇਹਾ ਵੈਸੇ ਤੁਹਾਡੇ ਚੈਨਲ ਰਾਹੀਂ ਜ਼ਰੂਰ ਦੇਣਾ ਚਾਹੂੰਗਾ ਵੀ ਜਿਹੜੀ ਬੀਜੇਪੀ ਦੀ ਤੁਸੀਂ ਗੱਲ ਕੀਤੀ ਹੈ, ਬੀਜੇਪੀ ਦੀ ਜਿਹੜੀ ਗੱਲ ਕੀਤੀ ਹੈ, ਬੀਜੇਪੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਧੱਕੇਸ਼ਾਹੀਆਂ ਕੀਤੀਆਂ ਨੇ, ਕਿੰਨਾ ਵੱਡਾ ਲੋਕਤੰਤਰ ਦਾ ਘਾਣ ਕੀਤਾ ਹੈ। ਵੀ ਜੇ ਇਹ ਪਾਰਟੀ ਦੁਬਾਰੇ ਸੱਤਾ ਵਿੱਚ ਆਉਂਦੀ ਹੈ ਤਾਂ ਇਹ ਲੋਕ ਲੋਕ ਭੁੱਲ ਜਾਣ ਕਿ ਦੁਬਾਰੇ ਵੋਟਾਂ ਪੈ ਜਾਣਗੀਆਂ, ਕਿਉਂਕਿ ਇਹਨਾਂ ਨੇ ਵੋਟਾਂ ਨਹੀਂ ਪੈਣ ਦੇਣੀਆਂ। ਇਹਨਾਂ ਨੇ ਉਹ ਰਾਜੇ ਮਹਾਰਾਜਿਆਂ ਵਾਲਾ ਰਾਜ ਜਿਹੜਾ ਦੁਬਾਰਾ ਤੋਂ ਸ਼ੁਰੂ ਕਰ ਦੇਣਾ ਹੈ ਤੇ ਲੋਕਾਂ ਦਾ ਐਡਾ ਵੱਡਾ ਘਾਣ ਕਰਨਾ ਹੈ। ਕਿਉਂਕਿ ਜਿਵੇਂ ਆਪਾਂ ਨੂੰ ਅਧਿਕਾਰ ਮਿਲੇ ਸੀ ਵੋਟਾਂ ਪਾਉਣ ਦੇ, ਤੇ ਉਹ ਅਧਿਕਾਰ ਨਹੀਂ ਤੁਹਾਡੇ ਕੋਲ ਰਹਿਣੇ। ਵੀ ਇਸ ਕਰਕੇ ਮੈਂ ਤਾਂ ਇਹ ਅਪੀਲ ਵੀ ਕਰਦਾ ਵੀ ਜਿਹੜਾ ਕੈਂਡੀਡੇਟ ਸਪੋਜ਼ ਕਰੋ ਬੀਜੇਪੀ ਦੇ ਉਲਟ ਕਾਂਗਰਸ ਹੈ,
ਠੀਕ ਹੈ,
ਵੀ ਮੈਂ ਤਾਂ ਕਹਿੰਦਾ ਕੱਲੀ ਕੱਲੀ ਵੋਟ ਦੂਜੀਆਂ ਪਾਰਟੀਆਂ ਨੂੰ ਵੀ ਹਜੇ ਭੁੱਲ ਕੇ ਤਾਂ ਕੱਲੀ ਕੱਲੀ ਵੋਟ ਕਾਂਗਰਸ ਨੂੰ ਪਾਈ ਜਾਵੇ।
ਠੀਕ ਹੈ,
ਜੇਕਰ ਕਾਂਗਰਸ ਨੂੰ ਪਾਵਾਂਗੇ ਨਾ ਵੋਟਾਂ, ਉਹੀ ਤਖਤਾ ਮੋਦੀ ਦਾ ਪਲਟ ਸਕਦੀ ਹੈ।
ਠੀਕ ਹੈ, ਬਿਲਕੁਲ। ਇੱਕ ਚੋਣ ਮੈਨੀਫੈਸਟੋ ਜਾਰੀ ਕੀਤਾ ਅਮਰਿੰਦਰ ਰਾਜਾ ਵੜਿੰਗ ਨੇ, ਦੱਸਿਆ ਪੂਰੇ ਪੰਜਾਬੀਆਂ ਨੂੰ ਕਿ ਮਨਰੇਗਾ ਦੇ ਪੱਖੋਂ ਹੋਰ ਅਸੀਂ ਬਹੁਤ ਕੁਝ ਕਰਾਂਗੇ ਜੇ ਜਿਹੜਾ ਇੰਡੀਆ ਗੱਠਜੋੜ ਆ ਉਹਦੀ ਸਰਕਾਰ ਆਉਂਦੀ ਆ। ਕਿਵੇਂ ਰਹਿਣ ਵਾਲਾ ਉਹ ਚੋਣ ਮੈਨੀਫੈਸਟੋ ਜਿਹੜਾ ਜਾਰੀ ਕੀਤਾ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਕਾਂਗਰਸ ਨੇ ਅਸਲ ਦੇ ਵਿੱਚ ਜੋ ਕੁਛ ਕਿਹਾ ਉਹ ਕੀਤਾ। ਕਾਂਗਰਸ ਨੇ ਜੋ ਵੀ ਕਿਹਾ ਉਹ ਉਹ ਹੋਇਆ। ਆਮ ਜੇ ਆਪਾਂ ਗੱਲ ਕਰੀਏ ਤਾਂਹੀਓ ਸਾਨੂੰ ਕਾਂਗਰਸ ਪਾਰਟੀ ਚੰਗੀ ਲੱਗਦੀ ਹੈ, ਕਿਉਂਕਿ ਇਹ ਹਮੇਸ਼ਾ ਨੇ ਜਿਵੇਂ ਇਨਫੋਰਮੇਸ਼ਨ ਐਕਟ ਦੀ ਗੱਲ ਕੀਤੀ ਵੀ ਕਿਸੇ ਦਾ ਵੀ ਤੁਸੀਂ ਰਿਕਾਰਡ ਲੈ ਕੇ ਚੈੱਕ ਕਰਕੇ ਦੇਖ ਸਕਦੇ ਹੋ ਵੀ ਕੀ ਕੰਮ ਕੀਤਾ। ਉਸ ਤੋਂ ਬਾਅਦ ਨਰੇਗਾ ਦੇ ਵਿੱਚ ਫੂਡ ਐਕਟ ਤਿਆਰ ਕੀਤਾ, ਨਰੇਗਾ ਦੀ ਸੌ ਦਿਨ ਦਾ ਰੁਜ਼ਗਾਰ ਤੇ ਫੂਡ ਐਕਟ, ਕਿੰਨੀਆਂ ਵੱਡੀਆਂ ਗੱਲਾਂ ਨੇ ਇਹ। ਸਾਰੀ ਕਾਂਗਰਸ ਦੀ ਤਾਂ ਦੇਣ ਹੈ ਵੀ ਕਾਂਗਰਸ ਨੇ ਹਮੇਸ਼ਾ ਹਰ ਇੱਕ ਧਰਮ ਦੀ ਗੱਲ ਕੀਤੀ ਹੈ, ਚਾਹੇ ਕੋਈ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੈ, ਕਿਉਂਕਿ ਜਿਹੜਾ ਆਪਣਾ ਹਿੰਦੁਸਤਾਨ ਹੈ ਉਹ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਜਿਵੇਂ ਆਪਾਂ ਹਰ ਕਿਉਂ ਕੋਈ ਕਮਲ ਦਾ ਫੁੱਲ ਹੈ, ਕੋਈ ਕਾਸੇ ਦਾ ਹੈ, ਕੋਈ ਜਿਵੇਂ ਆਪਾਂ ਕਹਿ ਦਈਏ ਵੀ ਗੁਲਾਬ ਦਾ ਫੁੱਲ ਹੈ, ਕੋਈ ਸਪੋਜ਼ ਕਰੋ ਵੀ ਗੇਂਦੇ ਦਾ ਫੁੱਲ ਹੈ, ਉਹ ਸਾਰਿਆਂ ਤਰ੍ਹਾਂ ਦਾ ਮਤਲਬ ਇੱਕ ਗੁਲਦਸਤਾ ਬਣਾਇਆ ਵੀ ਉਹ ਗੁਲਦਸਤੇ ਦੀ ਤਰ੍ਹਾਂ ਹਿੰਦੁਸਤਾਨ ਹੈ। ਪਰ ਜੋ ਬੀਜੇਪੀ ਪਾਰਟੀ ਹੈ, ਬੀਜੇਪੀ ਤਾਂ ਇਸ ਗੁਲਦਸਤੇ ਨੂੰ ਖਤਮ ਕਰ ਰਹੀ ਹੈ, ਖਤਮ ਕਰਨ ਦੇ ਰਾਹ ਤੇ ਤੁਰੀ ਹੋਈ ਹੈ। ਬਹੁਤ ਵੱਡੇ ਪੱਧਰ ਤੇ ਸਾਡੇ ਕਿਸਾਨਾਂ ਦਾ, ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ। ਤੁਸੀਂ ਦੇਖਿਆ ਕਿ ਪਿੱਛੇ ਸਾਡੇ ਇੱਕ ਕਿਸਾਨ ਨੌਜਵਾਨ ਯੂਥ ਜਿਹੜਾ ਸੀਗਾ, ਉਹਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਮਾਰਿਆ। ਮੈਂ ਤਾਂ ਇਹ ਕਹਿੰਦਾ ਵੀ ਬੀਜੇਪੀ ਨੂੰ ਬਿਲਕੁਲ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ।
ਵੈਸੇ ਉਮੀਦਵਾਰਾਂ ਦਾ ਵਿਰੋਧ ਵੀ ਬਹੁਤ ਹੋ ਰਿਹਾ, ਹਰ ਰੋਜ਼ ਜਥੇਬੰਦੀਆਂ ਨੇ ਜਿਹੜੀਆਂ ਵਿਰੋਧ ਕਰ ਰਹੀਆਂ ਨੇ।
ਬਾਈ ਜੀ, ਜਥੇਬੰਦੀਆਂ ਬਿਲਕੁਲ ਜਥੇਬੰਦੀਆਂ ਸਹੀ ਕਰ ਰਹੀਆਂ ਨੇ। ਜਥੇਬੰਦੀਆਂ ਜੇ ਵਿਰੋਧ ਨਹੀਂ ਕਰਨਗੀਆਂ ਫਿਰ ਤਾਂ ਜਿਵੇਂ ਉਹ ਕਹਿ ਦਿੰਦੇ ਵੀ ਪੰਜਾਬ ਦੇ ਜਿਹੜੇ ਸੂਰਮੇ, ਫਿਰ ਸੂਰਮੇ ਤਾਂ ਖਤਮ ਹੀ ਹੋ ਗਏ। ਵੀ ਉਹ ਵਿਰੋਧ ਵੀ ਤਾਂ ਕਰ ਰਹੀਆਂ ਨੇ ਵੀ ਜੇਕਰ ਦੇਖਿਆ ਕਿ ਬੀਜੇਪੀ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਰਹੀ ਹੈ, ਵੀ ਉਸ ਨੁਕਸਾਨ ਨੂੰ ਦੇਖਦੇ ਹੋਏ ਸਾਰੀਆਂ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। ਤੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਵੀ ਜਿਹੜੀ ਕੱਲੀ ਕੱਲੀ ਵੋਟ ਹੈ, ਤੁਸੀਂ ਖੰਡਾ ਕੇ ਵੋਟ ਨਾ ਪਾਇਓ ਵੀ ਕੋਈ ਅਕਾਲੀ ਦਲ ਨੂੰ ਪਾਤੀ, ਕੋਈ ਆਪ ਨੂੰ ਪਾਤੀ ਕਿ ਕਿਸੇ ਨੂੰ ਪਾਤੀ। ਦੇਖੋ, ਜਿਹੜਾ ਕੈਂਡੀਡੇਟ ਇੰਡੀਆ ਅਲਾਇੰਸ ਹੋਇਆ ਵੀ ਜਿਹੜਾ ਕੈਂਡੀਡੇਟ ਦੂਜੀਆਂ ਪਾਰਟੀਆਂ ਨੂੰ, ਬੀਜੇਪੀ ਪਾਰਟੀ ਨੂੰ ਟੱਕਰ ਦੇ ਸਕਦਾ, ਜਿੱਤ ਸਕਦਾ, ਜਿਵੇਂ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਜੇ ਚੋਣ ਲੜਦੇ ਉਹ ਜਿੱਤਣਗੇ, ਤਾਂ ਕੱਲੀ ਕੱਲੀ ਵੋਟ ਉਹ ਸੁਖਪਾਲ ਸਿੰਘ ਖਹਿਰਾ ਸਿੰਘ ਖਹਿਰਾ ਜੀ ਨੂੰ ਪਾਉਣ, ਖਹਿਰਾ ਪਾ ਕੇ ਰਿਕਾਰਡ ਪੈਦਾ ਕਰਨ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਦੀ ਝੋਲੀ ਪਾ ਕੇ ਆਪਾਂ ਮੋਦੀ ਦਾ ਜਿਹੜਾ ਤਖਤਾ ਪਲਟਣ ਵਾਲਾ ਕੰਮ ਕਰੀਏ।
ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਪਾਰਟੀ ਨੂੰ ਆਉਣੀ ਚਾਹੀਦੀਆਂ ਨੇ, ਪਰ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਤਾਂ ਅਸੀਂ ਕਰਨੀਆਂ ਜੀ, ਸਾਡੀਆਂ ਤੇਰਾਂ ਸੀਟਾਂ ਆਉਣੀਆਂ ਤੈਅ ਨੇ।
ਨਹੀਂ ਜੀ, ਦੇਖੋ ਹੁਣ ਆਪਾਂ ਤੁਸੀਂ ਪੱਤਰਕਾਰ ਹੋ, ਤੁਸੀਂ ਤਾਂ ਲੋਕਾਂ ਦੇ ਵਿੱਚ ਜਾਂਦੇ ਰਹਿੰਦੇ ਹੋ, ਪਰ ਆਪਾਂ ਤੁਸੀਂ ਆਪੇ ਹਾਲਾਤ ਦੇਖ ਲਓ ਵੀ ਜੇਕਰ ਜਿੱਤਣ ਵਾਲੀ ਕੋਈ ਗੱਲ ਹੁੰਦੀ ਤਾਂ ਉਹ ਮੈਂ ਤੁਹਾਨੂੰ ਜ਼ਰੂਰ ਕਹਿੰਦਾ ਵੀ ਹਾਂ ਇਹ ਵੀ ਜਿੱਤ ਸਕਦੇ ਨੇ, ਪਰ ਕੋਈ ਜਿੱਤਣ ਵਾਲੀ ਸਥਿਤੀ ਨਹੀਂ ਲੱਗਦੀ।
ਠੀਕ ਹੈ, ਪਟਿਆਲਾ ਸੀਟ ਦੀ ਗੱਲ ਕਰਾਂਗੇ। ਧਰਮਵੀਰ ਗਾਂਧੀ ਸ਼ਾਮਲ ਹੋਏ ਨੇ ਕਾਂਗਰਸ 'ਚ, ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਪਾਰਟੀ ਲੈ ਕੇ ਆਈ ਆ। ਹੁਣ ਇਹ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਉਮੀਦਵਾਰ ਵੀ ਪਟਿਆਲਾ ਤੋਂ ਹੀ ਹੋਣਗੇ। ਕੀ ਲੱਗਦਾ, ਪੂਰੇ ਦਮਦਾਰ ਉਮੀਦਵਾਰ ਰਹਿਣਗੇ ਧਰਮਵੀਰ ਗਾਂਧੀ?
ਦੇਖੋ, ਜੇਕਰ ਧਰਮਵੀਰ ਗਾਂਧੀ ਜੀ ਨੂੰ ਟਿਕਟ ਮਿਲਦੀ ਹੈ, ਉਹ ਸਮਾਜ ਸੇਵੀ ਨੇ ਤੇ ਬਹੁਤ ਵਧੀਆ ਬੰਦੇ ਨੇ। ਮੈਂ ਸਾਰੇ ਉੱਥੇ ਦੇ ਲੀਡਰਾਂ ਨੂੰ ਵੀ ਅਪੀਲ ਕਰਦਾ, ਉੱਥੇ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ ਵੀ ਜੇਕਰ ਉਹਨਾਂ ਦੀ ਨਜ਼ਰ ਦੇ ਵਿੱਚ ਵੀ ਧਰਮਵੀਰ ਗਾਂਧੀ ਜੀ ਇੱਕ ਵਧੀਆ ਕੈਂਡੀਡੇਟ ਨੇ ਤਾਂ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਧਰਮਵੀਰ ਗਾਂਧੀ ਨੂੰ ਜਿਤਾਉਣਾ ਚਾਹੀਦਾ, ਕਿਉਂਕਿ ਹਮੇਸ਼ਾ ਹੀ ਉਹਨਾਂ ਨੇ ਸੇਵਾ ਹੀ ਕੀਤੀ। ਆਪਾਂ ਦੇਖਿਆ ਵੀ ਕਿਸੇ ਮਰੀਜ਼ ਕੋਲ ਜੇਕਰ ਪੈਸੇ ਵੀ ਨਹੀਂ ਹੁੰਦੇ, ਉਹ ਕਿਰਾਏ ਵੀ ਦਿੰਦੇ ਨੇ। ਵੀ ਇਹੋ ਜਿਹੇ ਜੇ ਵਧੀਆ ਬੰਦੇ ਅੱਗੇ ਚੋਣਾਂ ਲੜ ਕੇ ਆਪਾਂ ਅੱਗੇ ਲੈ ਕੇ ਆਵਾਂਗੇ ਤਾਂ ਆਪਣੇ ਪੰਜਾਬ ਦਾ ਤੇ ਆਪਣੇ ਦੇਸ਼ ਦਾ ਭਲਾਈ ਕਰਨਗੇ।
ਠੀਕ ਹੈ, ਬਿਲਕੁਲ, ਜਾਣੀ ਕਿ ਪੂਰੀਆਂ ਤਿਆਰੀਆਂ ਨੇ ਕਾਂਗਰਸ ਪਾਰਟੀ ਤੋਂ, ਜਿਹੜਾ ਵੀ ਉਮੀਦਵਾਰ ਆਊਗਾ ਡਟ ਕੇ ਖੜੇ ਹੋ ਨਾਲ ਤੇ ਪੂਰੀ
ਹਾਂ ਬਿਲਕੁਲ ਜੀ, ਪੂਰੀ ਕਾਂਗਰਸ ਪਾਰਟੀ ਇੱਕ ਹੈ ਜੀ ਤੇ ਪੂਰਾ ਡਟ ਕੇ, ਮਤਲਬ ਵਰਕਰ ਵੇਟ ਕਰ ਰਹੇ ਨੇ ਵੀ ਕਦੋਂ ਟਿਕਟਾਂ ਦਾ ਐਲਾਨ ਹੋਵੇ ਤੇ ਕਦੋਂ ਅਸੀਂ ਆਪਦਾ ਝੰਡਾ ਚੱਕੀਏ, ਝੰਡਾ ਚੱਕ ਕੇ ਕਦੋਂ ਅਸੀਂ ਪ੍ਰਚਾਰ ਦੇ ਵਿੱਚ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਘਰ ਅਸੀਂ ਪਹੁੰਚ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਤੇ ਬੀਜੇਪੀ ਦਾ ਪਲਟਣ ਦਾ ਕੰਮ ਕਰੀਏ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਤੇ ਸਾਬਕਾ ਚੇਅਰਮੈਨ ਵਰਿੰਦਰ ਪੰਨਵਾ ਦਾ ਇਹੀ ਕਹਿਣਾ ਕਿ ਕਾਂਗਰਸ ਪਾਰਟੀ ਬਹੁਤ ਦਮਦਾਰ ਉਮੀਦਵਾਰ ਲੈ ਕੇ ਆਵੇਗੀ, ਆਪਣੀ ਲਿਸਟ ਜਾਰੀ ਕਰੇਗੀ ਤੇ ਲਿਸਟ 'ਚ ਟੋਟਲੀ ਸਾਰੇ ਉਮੀਦਵਾਰਾਂ ਦਾ ਐਲਾਨ ਇੱਕ ਵਾਰ ਹੀ ਹੋਵੇਗਾ। ਅਤੇ ਗੱਲਬਾਤ ਕੀਤੀ ਆ ਕਿ ਸੁਖਪਾਲ ਸਿੰਘ ਖਹਿਰਾ ਦੀਆਂ ਚਰਚਾਵਾਂ ਫਿਰ ਉੱਠ ਰਹੀਆਂ ਨੇ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਸੀਟ ਤੋਂ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਸੀਟ ਤੋਂ ਉਮੀਦਵਾਰ ਹੋ ਸਕਦੇ ਨੇ, ਕਿ ਦਮਦਾਰ ਹੋਣਗੇ, ਜਿੱਤਣਗੇ ਸੁਖਪਾਲ ਸਿੰਘ ਖਹਿਰਾ, ਇੱਥੋਂ ਤੱਕ ਕਹਿ ਰਹੇ ਨੇ। ਤੇ ਧਰਮਵੀਰ ਗਾਂਧੀ ਪਿਛਲੇ ਦਿਨੀ ਸ਼ਾਮਲ ਹੋਏ ਨੇ, ਪਟਿਆਲਾ ਤੋਂ ਨੇ, ਲੋਕ ਸਭਾ ਹਲਕਾ ਪਟਿਆਲਾ ਤੋਂ ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ ਅਤੇ ਉਹ ਉੱਥੋਂ ਉਮੀਦਵਾਰ ਹੋਣਗੇ। ਤੇ ਜਿਹੜੇ ਵੀ ਉਮੀਦਵਾਰ ਹੋਣਗੇ, ਕਾਂਗਰਸੀ ਆਗੂਆਂ ਦਾ ਇਹੀ ਕਹਿਣਾ ਕਿ ਉਹ ਦਮਦਾਰ ਹੋਣਗੇ ਤੇ ਅਸੀਂ ਵੱਧ ਤੋਂ ਵੱਧ ਸੀਟਾਂ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੂੰ ਹੀ ਮਿਲਣਗੀਆਂ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.